ਆਹ ਰੀਬਨ ਜੇ ਦੇਖ ਕੇ ਤਾਂ ਐ ਭੁਲੇਖਾ ਪੈਂਦਾ ਜਿਵੇਂ ਗੱਡੀ ਸ਼ੋਰੂਮ ਦੇ ਵਿੱਚ ਖੜੀ ਹੁੰਦੀ ਆ। ਤਰਤਾਲੀ ਆਰ ਬੀਜੇ ਹੈ, ਕੱਲਾ ਕੱਲਾ ਨੰਬਰ ਚੈੱਕ ਕਰਵਾ ਦੀ, ਦੇਖੀ ਕੱਲਾ ਕੱਲਾ ਕਰਵਾ ਦੇ ਸੀਸਾ ਚੈੱਕ। ਮਿੱਤਰੋ, ਮਾੜੀ ਤਾਂ ਅਸੀਂ ਗੱਡੀ ਨਹੀਂ ਤੁਹਾਡੇ ਵਾਸਤੇ ਲੱਭਦੇ। ਜਿਹੜੇ ਸੱਜਣ ਕਹਿ ਦਿੰਦੇ ਨੇ ਵੀ ਗੱਡੀ ਬਾਈ ਸਾਨੂੰ ਚੰਗੀ ਲੱਭਦੀ ਨਹੀਂ, ਤਾਂ ਮਿੱਤਰੋ ਵੀਡੀਓ ਸ਼ੇਅਰ ਕਰ ਦਿਆ ਕਰੋ। ਇੱਥੇ ਥੋੜਾ ਜਿਹਾ ਰੋਕ ਕੇ ਮੈਂ ਆਹ ਦਿਖਾ ਦਾਂ ਮਿੱਤਰੋ, ਡਾਕਟਰ ਲਵੇ ਗੱਡੀ ਆ, ਡਾਕਟਰ ਲਵੇ ਹੁਣ ਜਿਹੜੇ ਗੱਡੀ ਹੋਊ ਨਾ ਉਹ ਮਾੜੀ ਨਹੀਂ ਹੋਊਗੀ, ਕਿਉਂਕਿ ਸਿਰਫ ਚੱਲ ਕੇ ਦੁਕਾਨ ਤੱਕ ਹੀ ਜਾਂਦੀ ਹੁੰਦੀ ਆ। ਲੈ ਕਰਵਾ ਦੇ ਚੈੱਕ। ਲੈ ਮਿੱਤਰੋ, ਕਰੋ ਕਰਾਂ ਲਾਏ ਚੈੱਕ, ਕਰੋ ਟਾਇਰ ਚੈੱਕ, ਜਮਾ ਨਵਿਆਂ ਵਰਗੇ ਟਾਇਰ ਪਏ ਨੇ। ਚੌਕੜਾ ਟਾਇਰਾਂ ਦਾ ਦਿਖਾ ਦੇ ਧਰਮੇ। ਹਲੇ ਤੱਕ ਬਾਈ ਕਹਿੰਦਾ ਵੀਰੇ ਵੀ ਪੈਂਚਰ ਵੀ ਨਹੀਂ ਲਵਾਇਆ ਜਿੱਦੇ ਦੇ ਟਾਇਰ ਪਵਾਏ ਨੇ ਗੱਡੀ ਦੇ। ਫੁੱਲ ਟੌਪ ਗੱਡੀ ਆ ਮਿੱਤਰੋ, Z D I ਆ, ਯਾਨੀ ਕਿ ਟੌਪ ਮਾਡਲ ਗੱਡੀ ਆ। ਕਰਵਾ ਕਰਾਂ ਚੈੱਕ ਗੱਡੀ। ਸ਼ੋਰੂਮ ਯਾਰ ਕੀ ਰੀਸ ਕਰੂ ਗੱਡੀ ਦੀ, ਹੈ ਰੇਤੇ ਦੀ ਚੁੰਡੀ ਵੀ ਨਹੀਂ ਯਾਰ। ਜੇ ਕਿਸੇ ਸੱਜਣ ਨੇ ਗੱਡੀ ਖਰੀਦਣੀ ਆ ਮਿੱਤਰੋ, ਦੁਬਾਰੇ ਫੇਰ ਦੱਸ ਦਿੰਨਾ, ਫੁੱਲ ਡਾਕੂਮੈਂਟਾਂ ਦੀ ਗੱਡੀ ਆ, ਬੀਮਾ ਵੀ ਗੱਡੀ ਦਾ ਹਾਲੇ ਤੱਕ ਹੈਗਾ। ਕੰਚ ਵਰਗੀ ਤੇ ਘੈਂਟ ਜੀ ਗੱਡੀ ਜਿਹਦਾ ਲੈਣ ਨੂੰ ਕਰਦਾ ਜੀਜਾ, ਉਹਦੇ ਵਾਸਤੇ ਸਪੈਸ਼ਲ ਗੱਡੀ ਲਿਆਂਦੀ ਅੱਜ ਬਰੀਜਾ। ਮਿੱਤਰੋ, ਆਹ ਬਰੀਜਾ ਗੱਡੀ ਨਾ ਉਹ ਭਰਾਵਾਂ ਵਾਸਤੇ ਲਿਆਂਦੀ ਆ ਜਿਹੜੇ ਸੱਜਣ ਗੱਡੀ ਲੱਭਦੇ ਫਿਰਦੇ ਆ, ਜਿਹੜੇ ਲੱਭ ਲੱਭ ਕੇ ਹੰਭ ਗਏ, ਥੱਕ ਗਏ, ਉਹਨਾਂ ਨੂੰ ਗੱਡੀ ਨਹੀਂ ਨਾ ਲੱਭੀ ਸਾਫ਼ ਸੁਥਰੀ। ਲੈ ਮਿੱਤਰੋ, ਸਪੈਸ਼ਲ ਗੱਡੀ ਤੁਹਾਡੇ ਵਾਸਤੇ ਲਿਆਂਦੀ ਹੈ। ਧਰਮੇ ਚਾਰੇ ਪਾਸੋਂ ਪਹਿਲਾਂ ਕੰਡੀਸ਼ਨ ਦਿਖਾ ਦੇ, ਬਾਅਦ ਦੇ ਵਿੱਚ ਦੱਸਾਂਗੇ ਵੀ ਇਹਦੇ ਵਿੱਚ ਗੱਲਾਂ ਬਾਤਾਂ ਕੀ ਨੇ। ਕਿਸੇ ਪਾਸੇ ਮਿੱਤਰੋ ਜੇ ਸਕਰੈਚ ਵੀ ਤੁਹਾਨੂੰ ਲੱਭ ਗਿਆ ਨਾ ਤਾਂ ਬਸ ਫਿਰ ਦੱਸ ਦਿਓ ਯਾਰ ਵੀ ਆਹ ਸਕਰੈਚ ਆ, ਝਰੀਟ ਵੀ ਨਹੀਂ ਮਿੱਤਰੋ, ਇੰਨੀ ਗੱਡੀ ਘੈਂਟ ਆ ਯਾਰ। ਹੋਰ ਤੈਨੂੰ ਵੱਡੀ ਗੱਲ ਦੱਸਾਂ, ਚੱਲ ਗੱਡੀ ਪਹਿਲਾਂ ਚਾਰੇ ਪਾਸਿਓਂ ਦਿਖਾ, ਫੇਰ ਦੱਸਦੇ ਆਂ ਵੀ ਗੱਡੀ ਇਹ ਹੈ ਕਿਹੜੇ ਸੱਜਣ ਦੇ ਲਵੇ ਆ। ਤੇ ਲੈ ਕਰਵਾ ਦੀ ਚੈੱਕ ਧਰਮੇ। ਮਿੱਤਰੋ, ਲੱਭਿਆ ਨਹੀਂ ਨਾ ਸਕਰੈਚ। ਆਹ ਰੀਬਨ ਜੇ ਦੇਖ ਕੇ ਤਾਂ ਐ ਭੁਲੇਖਾ ਪੈਂਦਾ ਜਿਵੇਂ ਗੱਡੀ ਸ਼ੋਰੂਮ ਦੇ ਵਿੱਚ ਖੜੀ ਹੁੰਦੀ ਆ। ਇਹ ਹੁੰਦੀ ਵੀ ਸ਼ੋਰੂਮ ਦੇ ਵਿੱਚ ਖੜੀਆਂ ਗੱਡੀਆਂ ਦੀ ਲੱਗੇ ਹੁੰਦੇ ਨੇ। ਵੱਡੀ ਗੱਲ ਸ਼ੀਸ਼ੇ ਤੋਂ ਆ ਨੰਬਰ ਮਿੱਤਰੋ, ਪੱਕੇ ਨੰਬਰ ਦੀ ਗੱਡੀ ਆ, ਨੰਬਰ ਦੀ ਗੱਡੀ ਆ ਤੇ ਫਸਟ ਓਨਰ ਗੱਡੀ ਆ। ਸਾਰੇ ਸ਼ੀਸ਼ੇ ਗੱਡੀ ਦੇ ਓਰੀਜਨਲ ਨੇ। ਧਰਮੇ ਚੈੱਕ ਕਰਵਾ ਦਈਏ, ਲੈ ਕਰਾਂ ਤਰਤਾਲੀ ਆਰ ਬੀਜੇ ਹੈ, ਕੱਲਾ ਕੱਲਾ ਨੰਬਰ ਚੈੱਕ ਕਰਵਾ ਦੀ, ਦੇਖੀ ਕੱਲਾ ਕੱਲਾ ਕਰਵਾ ਦੇ ਸੀਸਾ ਚੈੱਕ। ਮਿੱਤਰੋ, ਮਾੜੀ ਤਾਂ ਅਸੀਂ ਗੱਡੀ ਨਹੀਂ ਤੁਹਾਡੇ ਵਾਸਤੇ ਲੱਭਦੇ। ਜਿਹੜੇ ਸੱਜਣ ਕਹਿ ਦਿੰਦੇ ਨੇ ਵੀ ਗੱਡੀ ਬਾਈ ਸਾਨੂੰ ਚੰਗੀ ਲੱਭਦੀ ਨਹੀਂ, ਤਾਂ ਮਿੱਤਰੋ ਵੀਡੀਓ ਸ਼ੇਅਰ ਕਰ ਦਿਆ ਕਰੋ। ਇੱਥੇ ਥੋੜਾ ਜਿਹਾ ਰੋਕ ਕੇ ਮੈਂ ਆਹ ਦਿਖਾ ਦਾਂ ਮਿੱਤਰੋ, ਡਾਕਟਰ ਲਵੇ ਗੱਡੀ ਆ, ਡਾਕਟਰ ਲਵੇ ਹੁਣ ਜਿਹੜੇ ਗੱਡੀ ਹੋਊ ਨਾ ਉਹ ਮਾੜੀ ਨਹੀਂ ਹੋਊਗੀ, ਕਿਉਂਕਿ ਸਿਰਫ ਚੱਲ ਕੇ ਦੁਕਾਨ ਤੱਕ ਹੀ ਜਾਂਦੀ ਹੁੰਦੀ ਆ। ਲੈ ਕਰਵਾ ਦੇ ਚੈੱਕ ਮਿੱਤਰੋ, ਯਾਨੀ ਕਿ ਸਾਰੇ ਸੀਸੇ ਉਹ ਨਾਲ ਦੇ ਨੇ, ਫਰੰਟ ਸੀਸਾ ਵੀ ਹਾਲੇ ਤੱਕ ਨਾਲ ਦਾ ਹੈ। ਤੇ ਦੁਬਾਰਾ ਫੇਰ ਦੱਸ ਦਿੰਨਾ, ਪੰਜਾਬ ਨੰਬਰ ਦੀ ਗੱਡੀ ਆ, ਫਸਟ ਓਨਰ ਦੀ ਗੱਡੀ ਆ। ਤੇ ਜੇ ਗੱਲ ਕਰੀਏ ਨਾ ਅਲਾਏ ਤੇ ਟਾਇਰਾਂ ਦੀ, ਧਰਮੇ ਵੀ ਦਿਖਾ ਦੇ। ਲੈ ਮਿੱਤਰੋ, ਕਰੋ ਕਰਾਂ ਅਲਾਏ ਚੈੱਕ, ਕਰੋ ਟਾਇਰ ਚੈੱਕ, ਜਮਾ ਨਵਿਆਂ ਵਰਗੇ ਟਾਇਰ ਪਏ ਨੇ। ਚੌਕੜਾ ਟਾਇਰਾਂ ਦਾ ਦਿਖਾ ਦੇ ਧਰਮੇ। ਹਾਲੇ ਤੱਕ ਬਾਈ ਕਹਿੰਦਾ ਵੀਰੇ ਵੀ ਪੈਂਚਰ ਵੀ ਨਹੀਂ ਲਵਾਇਆ ਜਿੱਦੇ ਦੇ ਟਾਇਰ ਪਵਾਏ ਨੇ ਗੱਡੀ ਦੇ। ਦੇਖੋ ਮਿੱਤਰੋ, ਕਰੋ ਚੈੱਕ। ਸਪੈਸ਼ਲ ਸੱਜਣੋ ਤੁਹਾਡੇ ਵਾਸਤੇ ਗੱਡੀਆਂ ਲੱਭਣ ਤੇ ਇੰਨਾ ਜ਼ੋਰ ਲੱਗਿਆ ਹੋਇਆ। ਤੇ ਹੁਣ ਤੁਹਾਨੂੰ ਦੱਸਦਾ ਵੀ ਉੱਨੀ ਤਾਂ ਹੈਗੀ ਇਹ ਮਾਡਲ। ਧਰਮੇ ਵਿੱਚੋਂ ਕੰਡੀਸ਼ਨ ਦਿਖਾ, ਦੋ ਹਜ਼ਾਰ ਉੱਨੀ ਮਾਡਲ ਗੱਡੀ ਆ, ਕੰਡੀਸ਼ਨ ਚੈੱਕ ਕਰਵਾ ਵਿੱਚੋਂ।
ਮਾਰਦੀ ਨਾ ਲਿਸ਼ਕੋਰਾਂ। ਲੈ ਮਿੱਤਰੋ, ਇੰਨੀ ਕੇਅਰ ਹੈ ਵੀ ਇਹਨਾਂ ਸੀਟਾਂ ਤੇ ਹਾਲੇ ਤੱਕ ਜੇ ਕਹਦੀ ਲਫਾਫੇ ਲਫੂਫੇ। ਯਾਰ ਤੁਹਾਨੂੰ ਮੈਂ ਗੱਡੀ ਇਧਰੋਂ ਵੀ ਦਿਖਾ ਦਿੰਨਾ, ਆ ਜਾ ਵਿੱਚੋਂ ਗੱਡੀ ਦਿਖਾਈਏ। ਬਾਕੀ ਹੋਰ ਵੀ ਹੈ, ਫੁੱਲ ਟੌਪ ਗੱਡੀ ਆ ਮਿੱਤਰੋ, Z D I ਆ, ਯਾਨੀ ਕਿ ਟੌਪ ਮਾਡਲ ਗੱਡੀ ਆ। ਕਰਵਾ ਕਰਾਂ ਚੈੱਕ ਗੱਡੀ, ਸ਼ੋਰੂਮ ਯਾਰ ਕੀ ਰੀਸ ਕਰੂ ਗੱਡੀ ਦੀ ਹੈ। ਆ ਕਰਵਾ ਦੇ ਸਾਰੇ ਪਾਵੇ ਪੂਵੇ ਚੈੱਕ ਮਿੱਤਰੋ, ਨਾਨ ਐਕਸੀਡੈਂਟ ਗੱਡੀ ਆ। ਜੇ ਕੋਈ ਭੁਲੇਖਾ ਹੋਵੇ ਨਾ, ਅੱਜ ਸ਼ਹਿਰ ਬਰਨਾਲੇ ਖੜੀ ਆ ਵਿਕਾਊ। ਧਰਮੇ ਚੰਗੀ ਤਰ੍ਹਾਂ ਦਿਖਾਤੀ ਗੱਡੀ, ਕੱਲਾ ਕੱਲਾ ਦਿਖਾ ਦੇ, ਜਿਵੇਂ ਕਹਿੰਦੀ ਨਾੜੀਆਂ ਨਾੜੀਆਂ ਇਹਦੀਆਂ ਕੱਲੀਆਂ ਕੱਲੀਆਂ ਦਿਖਾ ਦੇ ਹੈ। ਇੰਨੀ ਸਾਫ਼ ਗੱਡੀ ਆ ਮਿੱਤਰੋ, ਚਾਹੇ ਦਾੜੀ ਦੇ ਵਿੱਚੋਂ ਧੌਲੇ ਕੱਢੀ ਚੱਲਿਓ ਯਾਰ। ਹੁਣ ਤੁਹਾਨੂੰ ਮੈਂ ਬੈਕ ਤੋਂ ਵੀ ਗੱਡੀ ਦਿਖਾਉਣਾ। ਹੂੰ ਲੈ ਕਰਵਾ ਕਰਾਂ ਗੱਡੀ ਦੀ ਕੰਡੀਸ਼ਨ ਚੈੱਕ, ਦੇਖ ਦਿਖਾ ਦੇ, ਲੈ ਵਿੱਚੋਂ ਵੀ ਦਿਖਾ ਦਿੰਨੇ ਆ। ਲੈ ਕਿਉਂ ਸਟਿੱਪਣੀ ਅਨਯੂਜ਼ ਆ ਵੀਰੇ ਬਿਲਕੁਲ ਹਾਲੇ ਤੱਕ, ਦੇਖ ਹੈ ਰੇਤੇ ਦੀ ਚੁੰਡੀ ਵੀ ਨਹੀਂ ਯਾਰ। ਜੇ ਕਿਸੇ ਸੱਜਣ ਨੇ ਗੱਡੀ ਖਰੀਦਣੀ ਆ ਮਿੱਤਰੋ, ਦੁਬਾਰੇ ਫੇਰ ਦੱਸ ਦਿੰਨਾ, ਫੁੱਲ ਡਾਕੂਮੈਂਟਾਂ ਦੀ ਗੱਡੀ ਹੈ, ਬੀਮਾ ਵੀ ਗੱਡੀ ਦਾ ਹਾਲੇ ਤੱਕ ਹੈਗਾ, ਉੱਨੀ ਮਾਡਲ ਹੈ, ਨੰਬਰ ਪੰਜਾਬ ਦਾ, ਪਹਿਲੇ ਓਨਰ ਦੀ ਗੱਡੀ ਹੈ। ਤੇ ਜੇ ਗੱਲ ਕਰੀਏ ਨਾ, ਅਲਾਈ ਤੇ ਟਾਇਰ ਤੁਹਾਨੂੰ ਦਿਖਾ ਤੇ, ਗੱਡੀ ਦੀ ਕੰਡੀਸ਼ਨ ਦਿਖਾਤੀ। ਜੇ ਗੱਲ ਕਰੀਏ ਰੇਟ ਦੀ ਮਿੱਤਰੋ, ਜੇ ਰੇਟ ਦੀ ਗੱਲ ਕਰੀਏ ਅੱਠ ਲੱਖ ਤੇ ਨੱਬੇ ਹਜ਼ਾਰ ਰੁਪਇਆ ਇਹ ਗੱਡੀ ਦੀ ਡਿਮਾਂਡ ਹੈ, ਬਾਕੀ ਖੁੱਲੇ ਦਿਲ ਨਾਲ ਮਾਣ ਤਾਣ ਹੋ ਜੂ। ਤੇ ਜੇ ਕਿਸੇ ਸੱਜਣ ਨੇ ਗੱਡੀ ਖਰੀਦਣੀ ਹੈ, ਸ਼ਹਿਰ ਬਰਨਾਲੇ ਆ ਜਿਓ, ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਦਾ ਲਿਖਤਾ। ਪੂਰੀ ਘੈਂਟ ਗੱਡੀ ਆ ਮਿੱਤਰੋ, ਜਿਹੜਾ ਸੱਜਣ ਲੈਣ ਆ ਗਿਆ ਨਾ, ਇੰਨਾ ਕੁ ਯਕੀਨ ਆ ਵੀ ਲੈ ਕੇ ਹੀ ਮੁੜੂ। ਕਰ ਦੋ ਕਰਾਂ ਵੀਡੀਓ ਸ਼ੇਅਰ ਜੀ, ਧੰਨਵਾਦ, ਮਿਹਰਬਾਨੀ।